ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ 8ਵੀਂ ਕਲਾਸ ਦਾ ਸਟਾਰਟ ਕਰਦੇ ਹਾਂ ਜੀ ਬੁੱਕ। ਪਹਿਲਾ ਚੈਪਟਰ ਹੈ ਜੀ ਜੈ ਜੈ ਭਾਰਤ ਮਾਤਾ। ਇਹਦਾ ਕੀ ਹੈ ਕਿ ਵਿਦਿਆਰਥੀਆਂ ਨੂੰ ਭਾਰਤ ਮਾਤਾ ਦੀ ਰਖਵਾਲੀ ਲਈ ਜਿਨ੍ਹਾਂ ਸੂਰਮਿਆਂ ਨੇ ਸ਼ਹੀਦੀਆਂ ਪਾਈਆਂ ਤੇ ਭਾਰਤ ਮਾਂ ਦਾ ਮਾਣ ਵਧਾਇਆ, ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ, ਤੇਰੀ ਆਨ ਦੀ ਖਾਤਰ ਆਪਣੀ ਜ਼ਿੰਦਗੀ ਘੋਲ ਘੁਮਾਵਾਂ। ਭਗਤ ਸਰਾਭੇ ਚੜ੍ਹ ਗਏ ਤੇਰੀ ਆਨ ਦੀ ਖਾਤਰ ਫਾਂਸੀ, ਚੰਡੀ ਬਣ ਕੇ ਰਣ ਵਿੱਚ ਗੱਜੀ ਤੇਰੀ ਰਾਣੀ ਝਾਂਸੀ। ਖੂਨ ਦਾ ਬਦਲਾ ਖੂਨ ਲਿਆਸੀ, ਵਾਰੇ ਸਭ ਤੇ ਜਾਵਾਂ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ। ਜਲਿਆਂ ਵਾਲੇ ਬਾਗ 'ਚ ਖੇਲੀ ਜਿਸਨੇ ਖੂਨ ਦੀ ਹੋਲੀ, ਲੰਡਨ ਵਿੱਚ ਜਾ ਊਧਮ ਸਿੰਘ ਨੇ ਉਸਦੀ ਜ਼ਿੰਦਗੀ ਰੋਲੀ। 20 ਸਾਲਾਂ ਦੇ ਪਿੱਛੋਂ ਉਹਦਾ ਲੱਭ ਗਿਆ ਸਿਰਨਾਵਾਂ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ। ਲਾਜਪਤ ਨੇ ਅੱਗੇ ਹੋ ਕੇ ਕੀਤੀ ਸੀ ਰਖਵਾਲੀ, ਲਾਠੀਆਂ ਖਾਧੀਆਂ ਛਾਤੀ ਉੱਤੇ, ਪਿੱਠ ਸੀ ਨਹੀਂ ਵਿਖਾਲੀ। ਸ਼ਹੀਦੀ ਜਾਮ ਸੀ ਪੀ ਗਿਆ ਸੂਰਾ, ਉਸ ਦੇ ਸਦਕੇ ਜਾਵਾਂ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ। ਮਹਾਰਾਣਾ ਪ੍ਰਤਾਪ, ਸ਼ਿਵਾਜੀ ਲੱਖਾਂ ਦੁੱਖੜੇ ਝੱਲੇ, ਮੈਦਾਨ ਜੰਗ ਵਿੱਚ ਭੜਥੂ ਪਾਇਆ ਝੂੰਜੇ ਕੱਲੇ ਕੱਲੇ। ਮਾਰ ਖਾ ਸਿਕੰਦਰ ਮੁੜਿਆ, ਤੱਕ ਤੇ ਤੇਰੀਆਂ ਬਾਹਾਂ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ। ਲਹੂਆਂ ਦੇ ਸੰਗ ਨਾ ਕੇ ਆਈ ਤੇਰੀ ਇਹ ਆਜ਼ਾਦੀ, ਪੁੱਤ ਤੇਰਿਆਂ ਤੋਂ ਝੱਲ ਨਾ ਹੋਈ ਤੇਰੀ ਇਹ ਬਰਬਾਦੀ। ਅਣਖ ਦੀ ਖਾਤਰ ਜੀਵਨ ਦੇ ਲਈ ਦੁਸ਼ਮਣ ਮਾਰ ਭਜਾਵਾਂ। ਜੈ ਜੈ ਭਾਰਤ ਮਾਤਾ, ਤੈਨੂੰ ਝੁਕ ਝੁਕ ਸੀਸ ਨਿਵਾਵਾਂ। ਇਹ ਸੀ ਜੀ ਅੱਜ ਦੀ ਸਾਡਾ ਪਹਿਲਾ ਚੈਪਟਰ ਜੈ ਜੈ ਭਾਰਤ ਮਾਤਾ। ਇਹ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਜੀ, ਸਾਡੀ ਆਜ਼ਾਦੀ ਕਿੱਦਾਂ।